ਭਾਜੀ, ਜਿਨ੍ਹਾਂ ਜਿਨ੍ਹਾਂ ਦੇ ਮਨੀਕਰਨ ਆਉਣਾ ਆ, ਮਨੀਕਰਨ ਆਉਣ ਦਾ ਹਾਲ ਵੇਖ ਲਓ। ਰਾਤੀ ਮੋਟਰਸਾਈਕਲ ਲਾ ਕੇ ਗਏ, ਹਾਰਨ ਲੈ ਗਏ, ਤੇਲ ਕੱਢ ਕੇ ਲੈ ਗਏ ਆ। ਆਹ ਵੀਰ ਦਾ ਤੇ ਇੰਜਨ ਖੁੱਲ ਗਿਆ ਜੋ, ਤੇ ਇੱਧਰ ਡੈਂਟ ਪਾ ਗਏ ਜੋ, ਤੇ ਇੱਧਰ ਲਾਈਟ ਬਚ ਗਈ ਜੋ, ਇੱਧਰ ਹਾਰਨ ਹੁਰਨ ਵਿੰਗੇ ਕਰਕੇ। ਭਾਜੀ, ਜਿੰਨੇ ਆਉਣਾ ਆਪਣਾ ਲੋਕ ਲੂਕ ਲਾ ਕੇ ਆਵੇ ਮਨੀਕਰਨ, ਤੇ ਨਾ ਹੀ ਆਵੇ ਅਵਲ ਤੇ ਹੁਣ। ਠੀਕ ਹੈ ਭਾਜੀ, ਜਿਨ੍ਹਾਂ ਜਿਨ੍ਹਾਂ ਦੇ ਮਨੀਕਰਨ ਆਉਣਾ ਆ, ਮਨੀਕਰਨ ਆਉਣ ਦਾ ਹਾਲ ਵੇਖ ਲਓ। ਰਾਤੀ ਮੋਟਰਸਾਈਕਲ ਲਾ ਕੇ ਗਏ, ਹਾਰਨ ਲੈ ਗਏ, ਤੇਲ ਕੱਢ ਕੇ ਲੈ ਗਏ ਆ। ਆਹ ਵੀਰ ਦਾ ਤੇ ਇੰਜਨ ਖੁੱਲ ਗਿਆ ਜੋ, ਤੇ ਇੱਧਰ ਡੈਂਟ ਪਾ ਗਏ ਜੋ, ਤੇ ਇੱਧਰ ਲਾਈਟ ਬਚ ਗਈ ਜੋ, ਇੱਧਰ ਹਾਰਨ ਹੁਰਨ ਵਿੰਗੇ ਕਰਕੇ। ਭਾਜੀ, ਜਿੰਨੇ ਆਉਣਾ ਆਪਣਾ ਲੋਕ ਲੂਕ ਲਾ ਕੇ ਆਵੇ ਮਨੀਕਰਨ, ਤੇ ਨਾ ਹੀ ਆਵੇ ਅਵਲ ਤੇ ਹੁਣ। ਠੀਕ ਹੈ ਭਾਜੀ, ਜਿਨ੍ਹਾਂ ਜਿਨ੍ਹਾਂ ਦੇ ਮਨੀਕਰਨ ਆਉਣਾ ਆ, ਮਨੀਕਰਨ ਆਉਣ ਦਾ ਹਾਲ ਵੇਖ ਲਓ। ਰਾਤੀ ਮੋਟਰਸਾਈਕਲ ਲਾ ਕੇ ਗਏ, ਹਾਰਨ ਲੈ ਗਏ, ਤੇਲ ਕੱਢ ਕੇ ਲੈ ਗਏ ਆ। ਆਹ ਵੀਰ ਦਾ ਤੇ ਇੰਜਨ ਖੁੱਲ ਗਿਆ ਜੋ, ਤੇ ਇੱਧਰ ਡੈਂਟ ਪਾ ਗਏ ਜੋ, ਤੇ ਇੱਧਰ ਲਾਈਟ ਬਚ ਗਈ ਜੋ, ਇੱਧਰ ਹਾਰਨ ਹੁਰਨ ਵਿੰਗੇ ਕਰਕੇ। ਭਾਜੀ, ਜਿੰਨੇ ਆਉਣਾ ਆਪਣਾ ਲੋਕ ਲੂਕ ਲਾ ਕੇ ਆਵੇ ਮਨੀਕਰਨ, ਤੇ ਨਾ ਹੀ ਆਵੇ ਅਵਲ ਤੇ ਹੁਣ। ਠੀਕ ਹੈ ਭਾਜੀ, ਜਿਨ੍ਹਾਂ ਜਿਨ੍ਹਾਂ ਦੇ ਮਨੀਕਰਨ ਆਉਣਾ ਆ, ਮਨੀਕਰਨ ਆਉਣ ਦਾ ਹਾਲ ਵੇਖ ਲਓ। ਰਾਤੀ ਮੋਟਰਸਾਈਕਲ ਲਾ ਕੇ ਗਏ, ਹਾਰਨ ਲੈ ਗਏ, ਤੇਲ ਕੱਢ ਕੇ ਲੈ ਗਏ ਆ। ਆਹ ਵੀਰ ਦਾ ਤੇ ਇੰਜਨ ਖੁੱਲ ਗਿਆ ਜੋ, ਤੇ ਇੱਧਰ ਡੈਂਟ ਪਾ ਗਏ ਜੋ, ਤੇ ਇੱਧਰ ਲਾਈਟ ਬਚ ਗਈ ਜੋ, ਇੱਧਰ ਹਾਰਨ ਹੁਰਨ ਵਿੰਗੇ ਕਰਕੇ। ਭਾਜੀ, ਜਿੰਨੇ ਆਉਣਾ ਆਪਣਾ ਲੋਕ ਲੂਕ ਲਾ ਕੇ ਆਵੇ ਮਨੀਕਰਨ, ਤੇ ਨਾ ਹੀ ਆਵੇ ਅਵਲ ਤੇ ਹੁਣ। ਠੀਕ ਹੈ ਭਾਜੀ, ਜਿਨ੍ਹਾਂ ਜਿਨ੍ਹਾਂ ਦੇ ਮਨੀਕਰਨ ਆਉਣਾ ਆ, ਮਨੀਕਰਨ ਆਉਣ ਦਾ ਹਾਲ ਵੇਖ ਲਓ। ਰਾਤੀ ਮੋਟਰਸਾਈਕਲ ਲਾ ਕੇ ਗਏ, ਹਾਰਨ ਲੈ ਗਏ, ਤੇਲ ਕੱਢ ਕੇ ਲੈ ਗਏ ਆ। ਆਹ ਵੀਰ ਦਾ ਤੇ ਇੰਜਨ ਖੁੱਲ ਗਿਆ ਜੋ, ਤੇ ਇੱਧਰ ਡੈਂਟ ਪਾ ਗਏ ਜੋ, ਤੇ ਇੱਧਰ ਲਾਈਟ ਬਚ ਗਈ ਜੋ, ਇੱਧਰ ਹਾਰਨ ਹੁਰਨ ਵਿੰਗੇ ਕਰਕੇ। ਭਾਜੀ, ਜਿੰਨੇ ਆਉਣਾ ਆਪਣਾ ਲੋਕ ਲੂਕ ਲਾ ਕੇ ਆਵੇ ਮਨੀਕਰਨ, ਤੇ ਨਾ ਹੀ ਆਵੇ ਅਵਲ ਤੇ ਹੁਣ। ਠੀਕ ਹੈ ਭਾਜੀ, ਜਿਨ੍ਹਾਂ ਜਿਨ੍ਹਾਂ ਦੇ ਮਨੀਕਰਨ ਆਉਣਾ ਆ, ਮਨੀਕਰਨ ਆਉਣ ਦਾ ਹਾਲ ਵੇਖ ਲਓ। ਰਾਤੀ ਮੋਟਰਸਾਈਕਲ ਲਾ ਕੇ ਗਏ, ਹਾਰਨ ਲੈ ਗਏ, ਤੇਲ ਕੱਢ ਕੇ ਲੈ ਗਏ ਆ। ਆਹ ਵੀਰ ਦਾ ਤੇ ਇੰਜਨ ਖੁੱਲ ਗਿਆ ਜੋ, ਤੇ ਇੱਧਰ ਡੈਂਟ ਪਾ ਗਏ ਜੋ, ਤੇ ਇੱਧਰ ਲਾਈਟ ਬਚ ਗਈ ਜੋ, ਇੱਧਰ ਹਾਰਨ ਹੁਰਨ ਵਿੰਗੇ ਕਰਕੇ। ਭਾਜੀ, ਜਿੰਨੇ ਆਉਣਾ ਆਪਣਾ ਲੋਕ ਲੂਕ ਲਾ ਕੇ ਆਵੇ ਮਨੀਕਰਨ, ਤੇ ਨਾ ਹੀ ਆਵੇ ਅਵਲ ਤੇ ਹੁਣ। ਠੀਕ ਹੈ ਭਾਜੀ, ਜਿਨ੍ਹਾਂ ਜਿਨ੍ਹਾਂ ਦੇ ਮਨੀਕਰਨ ਆਉਣਾ ਆ, ਮਨੀਕਰਨ ਆਉਣ ਦਾ ਹਾਲ ਵੇਖ ਲਓ। ਰਾਤੀ ਮੋਟਰਸਾਈਕਲ ਲਾ ਕੇ ਗਏ, ਹਾਰਨ ਲੈ ਗਏ, ਤੇਲ ਕੱਢ ਕੇ ਲੈ ਗਏ ਆ। ਆਹ ਵੀਰ ਦਾ ਤੇ ਇੰਜਨ ਖੁੱਲ ਗਿਆ ਜੋ, ਤੇ ਇੱਧਰ ਡੈਂਟ ਪਾ ਗਏ ਜੋ, ਤੇ ਇੱਧਰ ਲਾਈਟ ਬਚ ਗਈ ਜੋ, ਇੱਧਰ ਹਾਰਨ ਹੁਰਨ ਵਿੰਗੇ ਕਰਕੇ। ਭਾਜੀ, ਜਿੰਨੇ ਆਉਣਾ ਆਪਣਾ ਲੋਕ ਲੂਕ ਲਾ ਕੇ ਆਵੇ ਮਨੀਕਰਨ, ਤੇ ਨਾ ਹੀ ਆਵੇ ਅਵਲ ਤੇ ਹੁਣ। ਠੀਕ ਹੈ ਭਾਜੀ, ਜਿਨ੍ਹਾਂ ਜਿਨ੍ਹਾਂ ਦੇ ਮਨੀਕਰਨ ਆਉਣਾ ਆ, ਮਨੀਕਰਨ ਆਉਣ ਦਾ ਹਾਲ ਵੇਖ ਲਓ। ਰਾਤੀ ਮੋਟਰਸਾਈਕਲ ਲਾ ਕੇ ਗਏ, ਹਾਰਨ ਲੈ ਗਏ, ਤੇਲ ਕੱਢ ਕੇ ਲੈ ਗਏ ਆ। ਆਹ ਵੀਰ ਦਾ ਤੇ ਇੰਜਨ ਖੁੱਲ ਗਿਆ ਜੋ, ਤੇ ਇੱਧਰ ਡੈਂਟ ਪਾ ਗਏ ਜੋ, ਤੇ ਇੱਧਰ ਲਾਈਟ ਬਚ ਗਈ ਜੋ, ਇੱਧਰ ਹਾਰਨ ਹੁਰਨ ਵਿੰਗੇ ਕਰਕੇ। ਭਾਜੀ, ਜਿੰਨੇ ਆਉਣਾ ਆਪਣਾ ਲੋਕ ਲੂਕ ਲਾ ਕੇ ਆਵੇ ਮਨੀਕਰਨ, ਤੇ ਨਾ ਹੀ ਆਵੇ ਅਵਲ ਤੇ ਹੁਣ। ਠੀਕ ਹੈ ਭਾਜੀ, ਜਿਨ੍ਹਾਂ ਜਿਨ੍ਹਾਂ ਦੇ ਮਨੀਕਰਨ ਆਉਣਾ ਆ, ਮਨੀਕਰਨ ਆਉਣ ਦਾ ਹਾਲ ਵੇਖ ਲਓ। ਰਾਤੀ ਮੋਟਰਸਾਈਕਲ ਲਾ ਕੇ ਗਏ, ਹਾਰਨ ਲੈ ਗਏ, ਤੇਲ ਕੱਢ ਕੇ ਲੈ ਗਏ ਆ। ਆਹ ਵੀਰ ਦਾ ਤੇ ਇੰਜਨ ਖੁੱਲ ਗਿਆ ਜੋ, ਤੇ ਇੱਧਰ ਡੈਂਟ ਪਾ ਗਏ ਜੋ, ਤੇ ਇੱਧਰ ਲਾਈਟ ਬਚ ਗਈ ਜੋ, ਇੱਧਰ ਹਾਰਨ ਹੁਰਨ ਵਿੰਗੇ ਕਰਕੇ। ਭਾਜੀ, ਜਿੰਨੇ ਆਉਣਾ ਆਪਣਾ ਲੋਕ ਲੂਕ ਲਾ ਕੇ ਆਵੇ ਮਨੀਕਰਨ, ਤੇ ਨਾ ਹੀ ਆਵੇ ਅਵਲ ਤੇ ਹੁਣ। ਠੀਕ ਹੈ।